ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇਹ ਆ ਜੀ ਆਪਣਾ 26 ਝੋਨਾ, ਤੇ ਜਿਹਤੇ ਆਪਾਂ ਪਹਿਲੀ ਸਪਰੇਅ ਕਰਤੀ ਸੀ ਤੇ ਦੂਜੀ ਹੁਣ ਕਰਨੀ ਸੀ। ਤੇ ਕਿੰਨੇ ਦਿਨਾਂ ਤੋਂ ਲਗਾਤਾਰ ਹੀ ਮੀਂਹ ਪਈ ਜਾਂਦਾ ਤੇ ਸਪਰੇਹਾਂ ਸਪਰੂਆਂ ਵਾਲਾ ਤਾਂ ਕੰਮ ਹੀ ਖਤਮ ਹੋਇਆ ਪਿਆ ਕਿ ਸਪਰੇਅ ਸਪਰੂ ਕਰਨੀ ਆ। ਤੇ ਚਲੋ ਮੌਸਮ ਠੰਡਾ ਵਾ, ਪਰ ਦੇਖ ਲਿਓ ਪੱਤਾ ਲਪੇਟ ਇੱਕਦਮ ਹੀ ਪੈਣੀ ਆ ਜਦੋਂ ਗਰਮੀ ਹੋ ਗਈ। ਤੇ ਪਰ ਗਰਮੀ ਥੋੜ੍ਹੀ ਜਿਹੀ ਘਟ ਵੀ ਸਕਦੀ ਆ, ਕਿਉਂਕਿ ਵੀ ਮੀਂਹ ਸਾਰੇ ਪਾਸੇ ਹੀ ਪੂਰਾ ਜ਼ੋਰ ਦੀ ਆ, ਹਨਾ। ਤੇ ਮੌਸਮ ਠੰਡਾ ਹੋਊਗਾ ਐਤਕੀ ਮੈਨੂੰ ਲੱਗਦਾ। ਤੇ ਪਰ ਜਿਸ ਹਿਸਾਬ ਨਾਲ ਲੱਗਦਾ ਕਿ ਐਤਕੀ ਬਾਰਿਸ਼ਾਂ ਬਹੁਤ ਐਂਡ ਤੱਕ ਹੀ ਚੱਲਣਗੀਆਂ, ਆਲੂਆਂ ਤੱਕ ਹੀ, ਹਨਾ। ਤੇ ਇੱਧਰ ਆਪਣੇ ਪੂਰਾ ਜਲ ਥਲ ਬਣਿਆ ਪਿਆ, ਕਿਉਂਕਿ ਇਹ ਖੇਤ ਹੈਗਾ ਡੂੰਘਾ। ਇੱਥੇ ਹੈਗੇ ਆ 15-16, ਇਹ ਹੈਗੇ ਆ 14-15 ਕਿੱਲੇ ਦੇ ਨੇੜੇ ਖੇਤ ਆ। ਇਹ ਸਾਰਾ ਹੀ ਡੁੱਬਿਆ ਪਿਆ ਤੇ ਐਨ ਸਾਹਾਂ ਤੇ ਸਿਰ ਤੇ ਚੱਲਦਾ ਪਾਣੀ। ਆਹ ਝੋਨਾ ਕਹਿੰਦਾ ਕੋਈ ਗੱਲ ਨਹੀਂ, ਜਿਹੜਾ ਤੂੰ ਕਰਜ਼ਾ ਕੁਰਜ਼ਾ ਲਿਆ ਫਿਰ ਅਸੀਂ ਮੋੜ ਦਾਂਗੇ ਆਪੇ, ਠੀਕ ਆ। ਤੇ ਸਹੀ ਆ, ਕਹਿੰਦਾ ਕੋਈ ਗੱਲ ਨਹੀਂ, ਅਸੀਂ ਖੜ੍ਹੇ ਆ, ਕਹਿੰਦਾ ਹਿੱਕ ਤਾਣ ਕੇ। ਪਰ ਆਹ ਵਿਚਾਰਾ ਕਹਿੰਦਾ ਵੀ ਨਹੀਂ ਸਰਦਾਰ ਸਾਹਿਬ, ਥੋੜ੍ਹਾ ਜਿਹਾ ਨਾ ਮੁਸ਼ਕਲ ਹੋਇਆ ਹੋਇਆ ਵੀ ਗਲੇ ਤੱਕ ਪਾਣੀ ਆਇਆ ਹੋਇਆ ਕਿ ਪਤਾ ਨਹੀਂ ਕੀ ਹੋਣਾ ਕੀ ਨਹੀਂ। ਵੀ ਜੇ ਨਾ ਹੋਰ ਮੀਂਹ ਪਿਆ ਫੇਰ ਡਟੇ ਰਵਾਂਗੇ, ਜੇ ਹੁਣ ਮੀਂਹ ਹੋਰ ਪੈਣ ਲੱਗ ਗਿਆ ਤੇ ਮਗਰੋਂ ਹੋ ਗਿਆ ਸ਼ੁਰੂ, ਫੇਰ ਔਖਾ ਹੋ ਜਾਣਾ। ਤਾਂ ਕਰਕੇ ਆ ਕਿ ਇਹ ਖੇਤ ਸਾਰਾ ਡੁੱਬ ਚੱਲਿਆ ਬਸ, ਕਿਉਂਕਿ ਪਾਣੀ ਹਜੇ ਉੱਪਰੋਂ ਆ ਰਿਹਾ। ਇਹ ਖੇਤ ਦਾ ਪਾਣੀ ਕਿਸੇ ਪਾਸੇ ਨੂੰ ਨਿਕਲਦਾ ਨਹੀਂ। ਨਿਕਲੂਗਾ ਤਾਂ ਜਦੋਂ ਇਹਦੇ ਤੱਕ ਪੂਰਾ ਫੁੱਲ ਭਰ ਗਿਆ, ਫੇਰ ਉਸ ਤੋਂ ਬਾਅਦ ਨਿਕਲੂ, ਕਿਉਂਕਿ ਮੂਹਰੇ ਸੜਕ ਆ ਜਾਂਦੀ ਆ, ਸੜਕ ਬਹੁਤ ਲੰਬੀ ਆ। ਤੇ ਜਦੋਂ ਇਹਦੇ 'ਚੋਂ ਪਾਣੀ ਜੇ ਪੂਰਾ ਫੁੱਲ ਭਰੇ ਤੇ ਨਿਕਲਣ ਲੱਗਿਆ ਤਾਂ ਇਹ ਸਾਰਾ ਖਰਾਬ ਹੋ ਜਾਣਾ ਝੋਨਾ, ਤੇ ਇਹ ਰਹਿਣਾ ਨਹੀਂ ਸਹੀ। ਜਾਨੂੰ ਉਹ ਇੰਨਾ ਕੁ ਹੈਗਾ ਕਿ ਇਹ ਹਜੇ ਨਿਸਰਿਆ ਨਹੀਂ ਹੋਇਆ, ਇਹ ਵਿਦਆਊਟ ਨਿਸਾਰੇ ਤੋਂ ਹੀ ਖੜਾ ਵਾ। ਲਓ ਵੀ ਵੀਰੇ, ਇੱਕ ਬੁਲਬੁਲ ਦਾ ਬੱਚਾ ਹੋਰ ਲੱਭ ਲਿਆਂਦਾ। ਤੇ ਮਸ਼ੀਨ ਹੈਗੀ ਆ ਪੂਰੀ ਵਧੀਆ, 2023 ਮਾਡਲ ਆ ਇਹ। ਬਸ ਯਾਰ ਬਾਹਰ ਖੜਾ ਕੇ ਮਸ਼ੀਨਾਂ ਦਾ ਸੱਤਿਆਨਾਸ਼ ਮਾਰ ਦਿੰਦੇ ਆ, ਸੱਚੀ ਗੱਲ ਆ। ਸਾਂਭਦੇ ਪਤਾ ਨਹੀਂ ਕਿਉਂ ਨਹੀਂ ਹੈਗੇ, ਵੀ ਕਾਹਤੋਂ ਨਹੀਂ ਸਾਂਭਦੇ ਹਨਾ ਮਸ਼ੀਨਰੀ ਨੂੰ। ਸਾਂਭਣੀ ਬਹੁਤ ਜ਼ਰੂਰੀ ਆ। ਆਹ ਦੇਖ ਲਓ, 2023 ਮਾਡਲ ਆ, ਯੂਰੀਏ ਵਾਲਾ ਇੰਜਣ ਆ। ਮੈਂ ਕਹਿੰਦਾ ਊਈਂ ਬਸ ਸੱਤਿਆਨਾਸ਼ ਮਾਰਿਆ ਪਿਆ ਮਸ਼ੀਨ। ਆਹ ਪੂੰਛ ਇਹਦੀ ਵਿੱਚ ਵੱਜੀ ਹੋਈ ਆ ਇਹਦੇ। ਹਾਂ।
33 ਤੇ ਬੰਦ ਹੋ ਜਾਣਾ। 33 ਹੋ ਗਿਆ, ਬਹੁਤ ਆ ਟਾਇਰ 'ਚ। ਤੇ ਆਹ ਦੇਖ ਲਓ, ਕਟਰ ਵੀ ਬਾਹਰ ਹੀ ਖੜਾ ਸੀਗਾ, ਜੰਗਾਲ ਨਾਲ ਖਰਾਬ ਕਰਿਆ ਪਿਆ ਸਾਰਾ।
ਉਹ ਖੜ ਜਾ ਭਾਈ, ਬੰਦ ਕਰ।
ਹਵਾ ਕਰਨ ਲੱਗੇ ਸੀ। ਕੰਬਾਈਨਾਂ ਨੂੰ ਜਾਨੋਂ ਪਿਆਰੇ ਨਾਲ ਨਹੀਂ ਸਾਂਭਦੇ ਪਿੱਤਰ। ਮਸ਼ੀਨਰੀ ਨੂੰ ਤਾਂ ਯਾਰ ਜਾਨੋਂ ਪਿਆਰੀ ਕਰਕੇ ਸਾਂਭਣਾ ਚਾਹੀਦਾ ਵੀ ਜਦੋਂ ਆਪਾਂ ਲੈ ਲੈਂਦੇ ਆ। ਤੇ ਜਮਾਂ ਹੀ ਨਵੀਂ ਮਸ਼ੀਨ ਆ, ਦੇਖ ਲਓ। ਉਹ ਤਾਂ ਹਜੇ ਫੇਰ ਵੀ ਥੋੜੀ ਬਾਹਲੀ ਪੁਰਾਣੀ ਸੀਗੀ, ਤੇ ਇਹ ਤਾਂ ਜਮਾਂ ਹੀ ਨਵੀਂ ਮਸ਼ੀਨ। ਜਗਦੀਸ਼ ਬਾਈ, ਤੁਹਾਡਾ ਆਹ ਨਟ ਪੂਰਾ ਟਾਈਟ ਆ? ਹਾਂ, ਮੈਂ ਕਿਹਾ ਬਾਹਲਾ ਚੂੜੀਆਂ ਦੋ ਤਿੰਨ ਕੀ ਚੜ੍ਹੀਆਂ ਹੋਈਆਂ। ਦੇਖ ਲਈਂ ਫਿਰ। ਪੂਰੀ ਓਕੇ ਕੰਡੀਸ਼ਨ ਆ ਬਾਈ ਮਸ਼ੀਨ ਦੀ। ਲਓ ਵੀ ਵੀਰੇ, ਹੁਣ ਦੇਖੋ ਦਿਨੇ ਮਸ਼ੀਨ ਕਿੰਨੀ ਸੋਹਣੀ ਆ, ਹੈ ਨਾ ਪੂਰੀ ਵਧੀਆ ਮਸ਼ੀਨ, ਐ ਨਵੀਂ ਪਈ ਆ, ਹੁਣ ਪਹੁੰਚੇ ਆ ਫਾਰਮ ਤੇ। ਆਹ ਰੋਡ ਤੇ ਚੱਲਣ ਦੇ ਨਾਲ ਨਾ ਟਾਇਰ ਗਰਮ ਹੋ ਗਿਆ, ਆਹ ਛੱਡ ਜਾਂਦੇ ਆ ਦੇਖ, ਲਗਾਤਾਰ ਰੋਡ ਤੇ ਚੱਲਣ। ਕਿਵੇਂ ਰਿਹਾ? ਸਹੀ ਸੀ? ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ? ਆਹ ਟਾਇਰ 'ਚ ਹਵਾ ਘਟਦੀ ਆ ਨਾ ਬਾਈ? ਘਟ ਗਈ ਫੇਰ, ਘਟ ਗਈ, ਪੈਂਚਰ ਲਵਾਉਣ ਵਾਲਾ ਹੋ ਗਿਆ।
ਠੀਕ ਆ ਸਾਰਾ। ਤੇਲ ਤਾਂ ਨਹੀਂ ਹੋਰ ਲੋੜ ਪਈ? ਯੂਰੀਆ ਉਹ ਵੀ ਨਹੀਂ ਲੋੜ ਪਈ?
ਪਾਣੀ ਮਾਰਨਾ ਇਹ ਹਰੇ।
ਦੇਖੋ ਮਸ਼ੀਨ ਬਾਈ ਜਮਾਂ ਹੀ ਨਵੀਂ ਆ, ਹਨਾ? ਕੀ ਬਸ ਯਾਰ ਸਾਂਭਣੀ ਚੀਜ਼ ਬਹੁਤ ਜ਼ਰੂਰੀ ਹੁੰਦੀ ਆ। 2023 ਮਾਡਲ ਆ ਇਹ, ਤੇ ਸਾਂਭਣੀ ਚੀਜ਼ ਸਭ ਤੋਂ ਵੱਡੀ ਗੱਲ ਹੁੰਦੀ ਆ ਵੀ ਚੀਜ਼ ਸਾਂਭੀ ਜਾਵੇ। ਜਦੋਂ ਚੀਜ਼ ਸਾਂਭਦੇ ਨਹੀਂ, ਉਦੋਂ ਗੱਲ ਔਖੀ ਹੋ ਜਾਂਦੀ ਆ। ਟਾਇਰ ਟੂਰ ਤਾਂ ਸਾਰੇ ਉਨੇ ਦੇ ਉਨੇ ਪਏ ਆ, ਇਹ 'ਚ ਹਵਾ ਘਟਦੀ ਸੀ ਟਾਇਰ 'ਚ। ਦੇਖੋ ਲਾਈਟਾਂ ਸਾਰੀਆਂ ਤੋੜੀਆਂ ਹੋਈਆਂ ਮਗਰਲੀਆਂ, ਤੇ ਬਾਕੀ ਸਾਰੀ ਕੋਈ ਹੋਰ ਕੁਝ ਨਹੀਂ ਹੋਇਆ, ਤੇ ਬਾਕੀ ਤਾਂ ਸਾਰਾ ਕੁਝ ਓਕੇ ਆ। ਤੇ ਮੀਂਹ ਬਾਈ ਸਾਰੇ, ਕੱਲ੍ਹ ਅਸੀਂ ਜਦੋਂ ਆਏ ਆ, ਸਾਰੇ ਰਾਹ ਨਹੀਂ ਹਟਿਆ ਮੀਂਹ, ਜਾਂਦੇ ਹੋਏ ਨਹੀਂ ਹਟਿਆ, ਆਉਂਦੇ ਹੋਏ ਨਹੀਂ ਹਟਿਆ। ਬਹੁਤ ਔਖਾ ਮੀਂਹ ਦਾ ਸੀ, ਬਹੁਤ ਜ਼ਿਆਦਾ ਮੀਂਹ ਸੀ। ਇਹਦੇ ਨਾਲ ਆਪਣਾ SMS ਨਹੀਂ ਹੈਗਾ ਬਾਈ, ਤੇ ਪਰ ਮਸ਼ੀਨ ਬਹੁਤ ਚੰਗੀ ਆ। ਜਿਹੜੇ ਵੀਰ ਨੇ ਜਾਣੀ ਕਿ ਨਵੀਂ ਤੇ ਇੰਨੇ ਪੈਸੇ ਨਹੀਂ ਲਾਉਣੇ ਨਾ, ਉਹਦੇ ਲਈ ਤਾਂ ਇਹ ਬਹੁਤ ਪਰਫੈਕਟ ਆ ਕਿ ਬਹੁਤ ਜਾਇਜ਼ ਪੈਸਿਆਂ ਦੇ ਵਿੱਚ ਮਸ਼ੀਨ ਆਪਾਂ ਨੂੰ ਵੀ ਸਹੀ ਹੈਗਾ। ਇਹ ਮਿਲੀ ਆ ਬਈ ਆਪਾਂ ਨੂੰ 27 ਲੱਖ ਰੁਪਏ ਦੀ ਮਸ਼ੀਨ ਇਹ, ਤੇ ਬਹੁਤ ਸੋਹਣੀ ਆ ਮਸ਼ੀਨ, 2023 ਮਾਡਲ ਆ। ਅੱਜ ਸ਼ੁਰੂ ਕਰਨ ਲੱਗੇ ਆਂ ਫੇਰ ਮੀਂਹ ਤੋਂ ਬਾਅਦ ਪਹਿਲੀ ਸਪਰੇਅ ਜਿਹਨਾਂ ਗੱਤਿਆਂ 'ਚ ਰਹਿੰਦੀ ਆ। ਨਾਲ ਪਾ ਰਹੇ ਆਂ ਥਾਈਮੋਕਸਮ 125 ਗ੍ਰਾਮ, ਕਸਟੂਡੀਓ ਸਾਲਟ ਪਾ ਰਹੇ ਆਂ ਨਾਲ, ਤੇ ਨਾਲ ਪਾ ਰਹੇ ਆਂ ਸਟਿੱਕਰ ਕੋਰਾਜਨ 60 ml, ਤੇ ਨਾਲ ਉਹਦੇ ਜਿਹੜੀਆਂ ਸੇਮੀਆਂ ਹੁੰਦੀਆਂ ਨੇ ਆਪਣੀਆਂ ਸੁੰਡੀ ਵਾਲੀਆਂ, ਕਿਉਂਕਿ ਸੁੰਡੀ ਦਾ ਅਟੈਕ ਜ਼ਿਆਦੇ ਆਉਣਾ, ਐਮਾਮੈਕਟਨ 5% SG ਤੇ ਨਾਲ ਕਸਟੂਡੀਓ ਸਾਲਟ। ਤੇ ਇੰਨੀਆਂ ਚੀਜ਼ਾਂ ਇਕੱਠੀਆਂ ਕਰਕੇ ਦੇ ਰਹੇ ਆਂ। ਤੇ ਇਹ ਆਪਣੀ ਪਹਿਲੀ ਸਪਰੇਅ ਸੀਗੀ, ਪਹਿਲੀ ਇਹੀ ਕਰਦੇ ਆ ਰਹੇ ਆਂ, ਹੁਣ ਵੀ ਇਹੀ ਆ। ਤੇ ਇਹ ਅੱਜ ਤਾਂ ਸ਼ੁਰੂ ਕਰਿਆ ਕਿਉਂਕਿ ਅੱਜ ਥੋੜ੍ਹਾ ਮੌਸਮ ਸਾਫ਼ ਆ ਤੇ ਹੁਣ ਲੱਗੇ ਆਂ ਪਹਿਲੀ ਸਪਰੇਅ ਕਰਨ। ਤੇ ਬਾਕੀ ਚਲੋ ਦੇਖਦੇ ਆਂ ਜਿੱਦਾਂ ਵੀ ਚੱਲਦਾ, ਜਿੰਨਾ ਕੁ ਟਾਈਮ ਮੌਸਮ ਸਹੀ ਰਿਹਾ, ਵਾਹਿਗੁਰੂ ਕਰੇ ਹੁਣ ਮੀਂਹ ਮੂੰਹ ਤੋਂ ਬਚਾਈ ਰਵੇ ਤਾਂ ਝੋਨੇ ਦੀ ਫਸਲ ਸਾਂਭ ਹੋਣੀ ਆ, ਨਹੀਂ ਤਾਂ ਬਿਮਾਰੀਆਂ ਨੇ ਬਹੁਤ ਅਟੈਕ ਕਰਨਾ ਇੱਕਦਮ ਹੀ, ਕਿਉਂਕਿ ਸਿੱਲਾਪਣ ਬਹੁਤ ਆ, ਹੋਰ ਵੀ ਬਹੁਤ ਚੀਜ਼ਾਂ ਦਾ ਫਰਕ ਆ। ਪੈ ਗਈਆਂ ਸਾਰੀਆਂ? ਇਹਨੂੰ ਘੋਲ ਕੇ ਇਹਨੂੰ ਪਾ ਦੇ, ਦੂਜੀ ਦਵਾਈ ਫਿਰ ਦੁਬਾਰਾ ਪਾ ਲਾਂਗੇ ਕੋਰਾਜਨ। ਘੋਲ ਦਾ ਇਹਨੂੰ।